ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਬਰਨ ਸਿੰਘ, ਲੋਕ ਸਭਾ ਬਠਿੰਡਾ, ਆਜ਼ਾਦ ਉਮੀਦਵਾਰ, ਚੋਣ ਨਿਸ਼ਾਨ ਹੈ ਮਾਚਿਸ ਦੀ ਡੱਬੀ, EVM ਤੇ ਨੰਬਰ ਹੈ 13। ਮੈਨੂੰ ਤੁਹਾਡੀ ਵੋਟ ਤੇ ਸਪੋਰਟ ਦੀ ਜ਼ਰੂਰਤ ਹੈ। ਅੱਜ ਆਪਾਂ ਥੋੜ੍ਹੇ ਜਿਹੇ ਹਟ ਕੇ ਮੁੱਦੇ ਲੈ ਕੇ ਆਏ ਹਾਂ ਜਿਨ੍ਹਾਂ ਤੇ ਕੰਮ ਕੀਤਾ ਜਾ ਸਕਦਾ ਮਾਨਸਾ ਬਠਿੰਡੇ ਦੇ ਹਲਕਿਆਂ ਦੇ ਵਿੱਚ। ਉਹਨਾਂ ਵਿੱਚੋਂ ਇੱਕ ਮੁੱਦਾ ਜਿਨ੍ਹਾਂ ਤੇ ਕੋਈ ਜ਼ਿਆਦਾ ਅੱਜ ਤੱਕ ਕਿਸੇ ਵੱਲੋਂ ਗੱਲ ਨਹੀਂ ਕੀਤੀ ਗਈ, ਉਹ ਹੈ ਬੱਚਿਆਂ ਦੇ ਜੋ ਕਾਰਟੂਨ ਦੇਖਣ ਦੀ, ਜੋ ਜਿਸ ਤਰ੍ਹਾਂ ਦੇ ਉਹ ਕਾਰਟੂਨ ਦੇਖ ਰਹੇ ਉਹਨਾਂ ਤੇ ਕਿਸ ਤਰ੍ਹਾਂ ਕੰਮ ਕੀਤਾ ਜਾ ਸਕਦਾ, ਕਿਉਂਕਿ ਸਾਰੇ ਪੇਰੈਂਟਸ ਅੱਜ ਕੱਲ੍ਹ ਚਾਹੇ ਪਿੰਡਾਂ 'ਚ ਹੈ, ਚਾਹੇ ਸ਼ਹਿਰਾਂ 'ਚ, ਉਹ ਬਿਜ਼ੀ ਨੇ, ਉਹ ਫੋਨ ਤੇ ਬੱਚੇ ਨੂੰ ਕਾਰਟੂਨ ਲਾ ਕੇ ਦੇ ਦਿੰਦੇ ਆ। ਤਾਂ ਉਹਨਾਂ ਤੇ ਉਹਨਾਂ ਦਾ ਕੀ ਪ੍ਰਭਾਵ ਪੈਂਦਾ, ਉਹਨਾਂ ਤੇ ਕਿਵੇਂ ਕੰਮ ਕੀਤਾ ਜਾ ਸਕਦਾ, ਉਸ ਬਾਰੇ ਆਪਾਂ ਗੱਲ ਕਰਾਂਗੇ। ਆਪਾਂ ਦੇਖਿਆ ਵੀ ਹਿੰਦੀ ਦੇ ਵਿੱਚ ਉੱਥੇ ਜਾਂ ਪੰਜਾਬੀ ਦੇ ਵਿੱਚ ਐਸੇ ਐਸੇ ਕਾਰਟੂਨ ਆ ਜੋ ਤੁਹਾਡੇ ਬੱਚੇ ਨੂੰ ਹਿੰਸਾ ਸਿਖਾਉਂਦੇ ਆ ਜਾਂ ਦੂਜਿਆਂ ਦਾ ਮਜ਼ਾਕ ਕਿੱਦਾਂ ਉਡਾਉਣਾ, ਉਸ ਤਰ੍ਹਾਂ ਦੇ ਕਾਰਟੂਨ ਦਿਖਾਏ ਜਾਂਦੇ ਆ ਉੱਥੇ। ਤਾਂ ਉਹ ਇੱਕ ਨੀਂਹ ਪੱਥਰ ਬੜੀ ਖੋਖਲੀ ਰੱਖੀ ਜਾਂਦੀ ਹੈ ਉਸ ਤਰੀਕੇ ਨਾਲ, ਕਿਉਂਕਿ ਅੱਗੇ ਬੱਚਿਆਂ ਦਾ ਫਿਰ ਦਿਮਾਗ ਉਸ ਤਰ੍ਹਾਂ ਦਾ ਹੀ ਬਣਦਾ। ਇਸ ਕਰਕੇ ਹੋਰ ਲੈਂਗੁਏਜ ਦੇ ਵਿੱਚ, ਜਿੱਦਾਂ ਇੰਗਲਿਸ਼ ਦੇ ਵਿੱਚ ਬਹੁਤ ਅੱਛੇ ਅੱਛੇ ਐਸੇ ਕਾਰਟੂਨ ਹੈਗੇ ਜੋ ਬੱਚਿਆਂ ਨੂੰ ਇੱਕ ਨੌਲੇਜ ਦਿੰਦੇ ਆ, ਸਾਇੰਸ ਬਾਰੇ ਦੱਸਦੇ ਆ ਜਾਂ ਉਹਨਾਂ ਦੀਆਂ ਬੁਰੀਆਂ ਆਦਤਾਂ ਕੀ ਨੇ, ਚੰਗੀਆਂ ਆਦਤਾਂ ਕਿਵੇਂ ਪੈਦਾ ਕੀਤੀਆਂ ਜਾ ਸਕਦੀਆਂ ਨੇ, ਦੂਜਿਆਂ ਦੀ ਸਹਾਇਤਾ ਕਿੱਦਾਂ ਕਰਨੀ ਹੈ। ਇੱਦਾਂ ਦੇ ਬਹੁਤ ਸਾਰੇ ਕਾਰਟੂਨ ਹੈਗੇ ਜਿਹੜੇ ਉਹਨਾਂ ਦੀ ਨੌਲੇਜ ਵਧਾਉਂਦੇ ਆ ਅਤੇ ਉਹਨਾਂ ਦੇ ਮਾਇੰਡ ਨੂੰ ਸ਼ਾਰਪ ਕਰਦੇ ਆ। ਤਾਂ ਐਸੇ ਪ੍ਰੋਜੈਕਟ 'ਤੇ ਕੰਮ ਕੀਤਾ ਜਾ ਸਕਦਾ ਜੋ ਉਹਨਾਂ ਇੰਗਲਿਸ਼ ਦੇ ਕਾਰਟੂਨਾਂ ਨੂੰ ਪੰਜਾਬੀ ਦੇ ਵਿੱਚ ਅਨੁਵਾਦ ਕਰਕੇ ਉਹਨਾਂ ਨੂੰ, ਬੱਚਿਆਂ ਨੂੰ ਪੰਜਾਬੀ ਦੇ ਵਿੱਚ ਉਹੀ ਕਾਰਟੂਨ ਦਿਖਾਏ ਜਾਣ, ਤਾਂ ਜੋ ਉਹਨਾਂ ਨੂੰ ਇੱਕ ਅੱਛੀ ਨੌਲੇਜ ਮਿਲੇ, ਤਾਂ ਜੋ ਇੱਕ ਅੱਛਾ ਵਿਕਸਿਤ ਦੇਸ਼ ਦਾ ਜੋ ਆਪਣਾ ਸੁਪਨਾ ਹੈਗਾ ਭਾਰਤ ਦਾ, ਉਹ ਪੂਰਾ ਕੀਤਾ ਜਾ ਸਕੇ। ਇਸ 'ਤੇ ਕੰਮ ਕਰਨਾ ਬੜਾ ਜ਼ਰੂਰੀ ਹੈ। ਨਾਲ ਹੀ ਇੱਕ ਬਹੁਤ ਸਾਰੀਆਂ ਬੁੱਕਸ ਐਸੀਆਂ ਹੈਗੀਆਂ ਨੇ ਇੰਗਲਿਸ਼ ਦੇ ਵਿੱਚ ਜਾਂ ਹੋਰ ਲੈਂਗੁਏਜ 'ਚ ਜਿਹੜੀਆਂ ਬੜੀ ਨੌਲੇਜ, ਬੜਾ ਖਜ਼ਾਨਾ ਨੇ ਉਹ, ਭੰਡਾਰ ਨੇ ਉਹ ਜੋ ਆਪਣੀ ਨੌਲੇਜ ਦਾ, ਉਹਨਾਂ ਨੂੰ ਆਪਣੇ ਆਪਣੇ ਮਤਲਬ ਪੰਜਾਬੀ ਲੋਕਾਂ ਤੱਕ ਪਹੁੰਚਾਉਣ ਦੇ ਲਈ ਉਹਨਾਂ ਦਾ ਪੰਜਾਬੀ ਦੇ ਵਿੱਚ ਅਨੁਵਾਦਨ ਹੋਣਾ ਜ਼ਰੂਰੀ ਹੈ। ਐਸੀ ਟੀਮ ਬਣਾਈ ਜਾ ਸਕਦੀ ਹੈ ਜੋ ਉਹਨਾਂ ਦਾ ਅਨੁਵਾਦਨ ਕਰੇਗੀ ਅਤੇ ਪੰਜਾਬੀ ਦੇ ਵਿੱਚ ਉਹਨਾਂ ਬਾਰੇ ਦੱਸੇਗੀ। ਉਹ ਬਿਜ਼ਨਸ ਰਿਲੇਟਡ ਬੁੱਕਸ ਵੀ ਨੇ, ਸਾਇੰਸ ਰਿਲੇਟਡ ਵੀ ਨੇ, ਸਿਹਤ ਸਹੂਲਤਾਂ ਨੂੰ ਕਿੱਦਾਂ ਸੁਧਾਰਿਆ ਜਾ ਸਕਦਾ ਉਹਦੇ ਬਾਰੇ, ਜਾਂ ਸਿਹਤ ਦੇ ਵਿੱਚ ਕੀ ਕੀ ਪ੍ਰੋਬਲਮ ਨੇ, ਉਹਨਾਂ ਨੂੰ ਕਿੱਦਾਂ ਠੀਕ ਕੀਤਾ ਜਾ ਸਕਦਾ ਉਹਦੇ ਬਾਰੇ, ਮੋਟੀਵੇਸ਼ਨਲ ਬਾਰੇ, ਤੁਹਾਨੂੰ ਮੋਟੀਵੇਟ ਕਿਵੇਂ ਕੀਤਾ ਜਾ ਸਕਦਾ ਨਾ, ਪ੍ਰੇਰਨਾ ਕਿਵੇਂ ਦਿੱਤੀ ਜਾ ਸਕਦੀ ਹੈ, ਐਸੀਆਂ ਬੁੱਕਸ ਬਹੁਤ ਨੇ। ਨਾਲ ਹੀ ਪੰਜਾਬੀ ਦੇ ਵਿੱਚ ਵੀ ਐਸੀਆਂ ਬਹੁਤ ਸਾਰੀਆਂ ਅੱਛੀਆਂ ਅੱਛੀਆਂ ਬੁੱਕਸ ਹੈਗੀਆਂ ਨੇ, ਪਰ ਆਪਣੀ ਪੜ੍ਹਨ ਦੀ ਰੁਚੀ ਬਹੁਤ ਘੱਟ ਅੱਜ ਕੱਲ੍ਹ ਬੁੱਕਸ ਦੇ ਉੱਤੇ। ਤਾਂ ਇਸ ਕਰਕੇ ਇੱਕ ਐਸਾ ਪਲੇਟਫਾਰਮ ਬਣਾਇਆ ਜਾਵੇ ਜਿਸ ਵਿੱਚ ਇੱਕ ਅੱਛੀਆਂ ਅੱਛੀਆਂ ਬੁੱਕਸ ਜੋ ਪ੍ਰੇਰਨਾ ਸਰੋਤਕ ਬੁੱਕਸ ਨੇ, ਹੈ ਨਾ, ਸਮਾਜ ਦੇ ਲਈ, ਉਹਨਾਂ ਦੀ ਆਡੀਓ ਜਾਂ ਵੀਡੀਓ ਬਣਾ ਕੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਏਗੀ, ਤਾਂ ਜੋ ਉਹ ਨੌਲੇਜ ਜੋ ਬੁੱਕਸ ਦੇ ਵਿੱਚ ਬੰਦ ਪਈ ਹੈ, ਜਿਹੜੀ ਆਪਾਂ ਕਦੇ ਪੜ੍ਹੀ ਨਹੀਂ, ਉਹਨੂੰ ਬਾਹਰ ਲਿਆਂਦਾ ਜਾਵੇ। ਤੇ ਇਸ ਤਰ੍ਹਾਂ ਇੱਕ ਵਿਕਸਿਤ ਦੇਸ਼, ਇੱਕ ਵਿਕਸਿਤ ਸਮਾਜ ਦੀ ਸਿਰਜਣਾ ਦੇ ਵਿੱਚ ਆਪਾਂ ਹਿੱਸਾ ਪਾ ਸਕਦੇ ਹਾਂ ਇੱਦਾਂ ਕਰਕੇ, ਤੇ ਐਸਾ ਪਲੇਟਫਾਰਮ ਤਿਆਰ ਕੀਤਾ ਜਾਏਗਾ। ਨਾਲ ਹੀ ਬੱਚਿਆਂ ਦੇ ਵਿੱਚ ਵਾਟਰ ਪਾਰਕ ਦੀ ਬਹੁਤ ਕਮੀ ਹੈ ਏਰੀਏ ਦੇ ਵਿੱਚ, ਮਾਨਸਾ ਬਠਿੰਡਾ ਹੋ ਗਿਆ, ਹੈ ਨਾ, ਤੇ ਸਾਰੇ ਏਰੀਆ ਦੇ ਵਿੱਚ ਹੀ, ਥੋੜ੍ਹੇ ਬਹੁਤੇ ਏਰੀਏ ਚਲੋ ਉੱਥੇ ਹੈਗੇ ਐਸੇ ਸਿਸਟਮ ਐਂਟਰਟੇਨਮੈਂਟ ਦੇ ਬੱਚਿਆਂ ਦੇ, ਪਰ ਜ਼ਿਆਦਾਤਰ ਏਰੀਆ ਪੇਂਡੂ ਹੋਣ ਕਰਕੇ ਉੱਥੇ ਐਸੇ ਨੇੜੇ ਤੇੜੇ ਕਸਬਿਆਂ ਦੇ ਵਿੱਚ ਐਸੇ ਕੋਈ ਸੰਸਥਾ ਜਾਂ ਕੋਈ ਐਸੇ ਪ੍ਰੋਜੈਕਟ ਨਹੀਂ ਹੈਗੇ ਜਿਨ੍ਹਾਂ 'ਚ ਬੱਚਿਆਂ ਦਾ ਐਂਟਰਟੇਨਮੈਂਟ। ਤਾਂ ਵਾਟਰ ਪਾਰਕ ਵਗੈਰਾ ਛੋਟੇ ਬਿਜ਼ਨਸਮੈਨ, ਵੱਡੇ ਬਿਜ਼ਨਸਮੈਨ ਨੂੰ ਲਿਆ ਕੇ ਉੱਥੇ ਐਸੇ ਪ੍ਰੋਜੈਕਟ ਲਗਾਏ ਜਾ ਸਕਦੇ ਜਿੱਥੇ ਪੇਰੈਂਟਸ ਵੀ ਐਂਟਰਟੇਨਮੈਂਟ ਕਰ ਸਕਣ ਅਤੇ ਬੱਚਿਆਂ ਦੀ ਮਾਨਸਿਕਤਾ ਨੂੰ ਡਿਵੈਲਪ ਕਰਨ ਦੇ ਲਈ ਵੀ ਉੱਥੇ ਉਹਨਾਂ ਨੂੰ ਬੱਚਿਆਂ ਨੂੰ ਲਿਜਾ ਸਕਦੇ। ਉੱਥੇ ਉਹ ਨੱਚਣ ਕੁੱਦਣਗੇ, ਉੱਥੇ ਉਹਨਾਂ ਦੀ ਮਤਲਬ ਸਰੀਰਕ ਅਤੇ ਮਾਨਸਿਕ ਦੋਨਾਂ ਦੀ ਡਿਵੈਲਪਮੈਂਟ ਹੋਏਗੀ। ਤਾਂ ਐਸੇ ਪ੍ਰੋਜੈਕਟ ਲਿਆਉਣੇ ਜ਼ਰੂਰੀ ਹੈ ਅਤੇ ਨਾਲ ਹੀ ਸਵਿਮਿੰਗ ਪ੍ਰੋਗਰਾਮ ਵੀ ਹੋਣੇ ਚਾਹੀਦੇ ਆ ਉੱਥੇ। ਆਪਣੇ ਆਪਾਂ ਦੇਖਿਆ ਵੀ ਕਿੰਨੇ ਮੌਤਾਂ ਪਾਣੀ ਦੇ ਵਿੱਚ ਡੁੱਬਣ ਨਾਲ ਬੱਚਿਆਂ ਦੀਆਂ ਹੁੰਦੀਆਂ ਨੇ। ਤਾਂ ਇੱਕ ਤੈਰਾਕੀ ਹੈ ਨਾ, ਇੱਕ ਤੈਰਨ ਦੇ ਲਈ ਜੋ ਸਿੱਖਿਆ ਹੁੰਦੀ ਹੈ, ਉਹਦੇ ਲਈ ਪ੍ਰੋਗਰਾਮ ਲਿਆਂਦਾ ਜਾ ਸਕਦਾ, ਜੋ ਇੱਕ ਹੋਰ ਮਤਲਬ ਟ੍ਰੇਨਰ ਪ੍ਰੋਡਿਊਸ ਕਰਨਗੇ ਉਹ ਟ੍ਰੇਨਿੰਗ ਦੇ ਕੇ, ਅਤੇ ਉਹ ਟ੍ਰੇਨਰ ਸਰਟੀਫਾਈਡ ਹੋਣਗੇ ਜਿਹੜੇ ਪਿੰਡਾਂ ਦੇ ਵਿੱਚ ਆਪਦਾ ਰੁਜ਼ਗਾਰ ਵੀ ਖੋਲ੍ਹ ਸਕਦੇ ਆ। ਉਹ ਏਅਰ ਇਨਫਲੇਟਡ ਜੋ ਇਹ ਤਲਾਬ ਕਹਿ ਲਓ ਜਾਂ ਇੱਕ ਸਵਿਮਿੰਗ ਪੂਲ ਬਣਾ ਕੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾ ਸਕਦੀ ਉੱਥੇ, ਉਹਨਾਂ ਨਾਲ ਉਹ ਆਪਦੀ ਫੀਸ ਰੱਖ ਸਕਦੇ ਹਨ ਆਪਦੇ ਹਿਸਾਬ ਨਾਲ, ਤਾਂ ਇੱਕ ਬਿਜ਼ਨਸ ਬਣ ਸਕਦਾ ਹੈ ਅਤੇ ਲੋਕ ਜੋ ਸਵਿਮਿੰਗ ਸਿਖਾਉਣਾ ਚਾਹਣਗੇ ਬੱਚਿਆਂ ਨੂੰ, ਉਹ ਉੱਥੇ ਉਹਨਾਂ ਨੂੰ ਸਿਖਾ ਸਕਦੇ ਆ। ਤਾਂ ਇਸ ਤਰ੍ਹਾਂ ਇੱਕ ਜੋ ਬਹੁਤ ਸਾਰੀਆਂ ਮੌਤਾਂ ਹੁੰਦੀਆਂ ਨੇ ਹਰ ਸਾਲ ਡੁੱਬ ਕੇ, ਉਹ ਘੱਟ ਸਕਦੀਆਂ ਨੇ, ਹੈ ਨਾ, ਉਹਨਾਂ ਵੱਲ ਕੀਤਾ ਧਿਆਨ ਦਿੱਤਾ। ਬਾਕੀ ਸਿਹਤ, ਸਵਿਮਿੰਗ ਸਾਰਿਆਂ ਨਾਲੋਂ ਵਧੀਆ ਐਕਸਰਸਾਈਜ਼ ਹੈ, ਤਾਂ ਬੱਚਿਆਂ ਦਾ ਧਿਆਨ ਇੱਧਰ ਰਹੇਗਾ, ਉਹਨਾਂ ਦਾ ਧਿਆਨ ਹੋਰ ਪਾਸੇ ਨਹੀਂ ਭਟਕੇਗਾ। ਜਵਾਨ, ਈਵਨ ਕਿ ਜਵਾਨ ਵੀ, ਜੋ ਆਪਣੀ ਯੰਗ ਜਨਰੇਸ਼ਨ ਹੈ, ਉਹ ਵੀ ਇੱਧਰ ਵੱਲ ਜਾ ਸਕਦੀ ਹੈ। ਉਹਨਾਂ ਲਈ ਇੱਕ ਇਹ ਐਂਟਰਟੇਨਮੈਂਟ ਹੋ ਜਾਏਗਾ, ਤਾਂ ਉਹ ਹੋਰ ਪਾਸੇ ਨਸ਼ਿਆਂ ਵੱਲ ਜਾਂ ਹੋਰ ਪਾਸੇ ਘੱਟ ਜਾਣਗੇ, ਇੱਧਰ ਇੱਕ ਤਰ੍ਹਾਂ ਦਾ ਉਹਨਾਂ ਦਾ ਇਹ ਅੱਛੀ ਡਿਵੈਲਪਮੈਂਟ ਹੋਏਗੀ ਇਹਦੇ ਵੱਲ। ਅਤੇ ਨਾਲ ਹੀ ਆਪਾਂ ਅਗਰ ਅੱਗੇ ਗੱਲ ਕਰੀਏ ਤਾਂ ਬਾਇਓਗੈਸ ਪਲਾਂਟ 5-10 ਪਿੰਡ ਮਿਲ ਕੇ ਲਗਾ ਸਕਦੇ, ਜਿਹਦੇ ਵਿੱਚ ਔਰਗੈਨਿਕ ਖੇਤੀ ਦੇ ਲਈ ਜੋ ਵੀ ਉੱਥੋਂ ਦੀ ਨਿਕਲਦੀ ਹੈ ਨਾ ਵੇਸਟ, ਉਹਦੇ ਨਾਲ ਔਰਗੈਨਿਕ ਖੇਤੀ ਨੂੰ ਉਤਸ਼ਾਹਿਤ ਕੀਤਾ ਜਾ ਸਕਦਾ, ਜਾਂ ਜੋ ਬਾਇਓਗੈਸ ਜਾਂ ਨੈਚੁਰਲ ਗੈਸ ਨਿਕਲਦੀ ਹੈ, ਉਹਨੂੰ LPG ਨਾਲ ਕੰਪਰੈਸ ਕਰਕੇ ਸਿਲੰਡਰਾਂ 'ਤੇ ਸਬਸਿਡੀ ਦਿੱਤੀ ਜਾ ਸਕਦੀ ਹੈ, ਜਾਂ ਉਹਦੀ ਵਰਤੋਂ ਇਸ ਤਰੀਕੇ ਨਾਲ ਕੀਤੀ ਜਾ ਸਕਦੀ ਹੈ ਵੀ ਜੋ ਨੈਚੁਰਲ ਗੈਸ ਨਾਲ, ਕਿਉਂਕਿ ਜੋ ਵਾਤਾਵਰਨ ਦਾ ਪ੍ਰਦੂਸ਼ਣ ਹੈ ਬਹੁਤ ਘੱਟ ਹੁੰਦਾ ਹੈ, ਤਾਂ ਉਹਦੇ ਲਈ ਯੂਟੀਲਾਈਜ਼ ਕੀਤੀ ਜਾ ਸਕਦੀ ਹੈ। ਐਸੇ ਪ੍ਰੋਜੈਕਟ ਲਿਆਂਦੇ ਜਾ ਸਕਦੇ ਆ ਗੌਰਮੈਂਟ ਵੱਲੋਂ, ਹੈ ਨਾ। ਅਤੇ ਈਵਨ ਕਿ ਸੈਂਟਰ ਸਰਕਾਰ ਵੀ ਜਾਂ ਹੋਰ ਰਿਸਰਚ ਸੈਂਟਰ ਵੀ ਇਸ 'ਤੇ ਕੰਮ ਕਰ ਰਹੇ ਨੇ, ਤਾਂ ਐਸੇ ਪ੍ਰੋਜੈਕਟਾਂ 'ਤੇ ਆਪਾਂ ਇੱਕ ਤਰ੍ਹਾਂ ਦਾ ਰਿਸਰਚ ਦੇ ਵਿੱਚ ਉਹਨਾਂ ਨੂੰ ਹੈਲਪ ਕਰ ਸਕਦੇ ਹਾਂ, ਹੋ ਸਕਦਾ ਆਪਾਂ ਨੂੰ ਉਹਦਾ ਐਡਵਾਂਟੇਜ ਹੋ ਜੇ। ਤਾਂ ਇੱਦਾਂ ਦੇ ਪ੍ਰੋਜੈਕਟ ਲਿਆ ਸੀ। ਅੱਗੇ ਇੱਕ ਪਿੰਡਾਂ ਦੇ ਵਿੱਚ ਇੱਕ ਹੋਰ ਪ੍ਰੋਬਲਮ ਆ ਵੀ CPR ਦੀ ਜ਼ਿਆਦਾ ਟ੍ਰੇਨਿੰਗ ਨਹੀਂ ਹੈਗੀ, ਜਿਹਦੇ ਵਿੱਚ ਤੁਹਾਨੂੰ ਅਗਰ ਕਿਸੇ ਨੂੰ ਹਾਰਟ ਅਟੈਕ ਹੋਇਆ ਤਾਂ ਉਹਨੂੰ ਕਿੱਦਾਂ ਤੁਸੀਂ ਟਰੀਟ ਕਰਨਾ ਜਦ ਤੱਕ ਐਂਬੂਲੈਂਸ ਉੱਥੇ ਨਹੀਂ ਪਹੁੰਚਦੀ। ਇਸ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਜਾ ਸਕਦੇ ਜੋ ਪਿੰਡਾਂ ਦੇ ਵਿੱਚ ਥੋੜ੍ਹੇ ਜੋ 5-10, ਹੈ ਨਾ, ਜੋ ਮੇਨ ਬੰਦੇ ਹੁੰਦੇ ਆ ਉੱਥੇ, ਤਾਂ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾ ਸਕਦੀ ਹੈ ਤਾਂ ਜੋ ਅਗਰ ਕਦੇ ਐਮਰਜੈਂਸੀ ਹੋਵੇ ਤਾਂ ਉਹ ਕਿਸੇ ਨਾ ਕਿਸੇ ਦੀ ਜਾਨ ਬਚਾ ਸਕਣ ਜਦ ਤੱਕ ਐਂਬੂਲੈਂਸ ਉੱਥੇ ਨਹੀਂ ਪਹੁੰਚਦੀ। ਤਾਂ ਇੱਦਾਂ ਦੇ ਪ੍ਰੋਗਰਾਮਾਂ 'ਤੇ ਕੰਮ ਕਰਨਾ ਕੋਈ ਔਖੀ ਗੱਲ ਨਹੀਂ ਹੈਗੀ, ਕੰਮ ਕੀਤੇ ਜਾ ਸਕਦੇ ਆ। ਅਤੇ ਇਸ ਕਰਕੇ ਅਗਰ ਆਪਾਂ ਜਿੱਤ ਕੇ ਲੋਕ ਸਭਾ ਦੇ ਵਿੱਚ ਜਾਂਦੇ ਹਾਂ ਤਾਂ ਐਸੇ ਪ੍ਰੋਜੈਕਟਾਂ 'ਤੇ ਮਤਲਬ ਇੱਕ ਗਰਾਊਂਡ ਲੈਵਲ 'ਤੇ ਕੰਮ ਕਰਨ ਦੀ ਜ਼ਰੂਰਤ ਹੈ। ਗੌਰਮੈਂਟ ਤੋਂ ਫੰਡਡ ਵੀ ਹੋ ਸਕਦੇ ਉਹ ਸੰਸਥਾਵਾਂ ਤੇ ਜਾਂ ਆਪਦੇ ਲੈਵਲ ਤੇ ਵੀ ਆਪਾਂ ਸ਼ੁਰੂ ਕਰ ਸਕਦੇ ਹਾਂ ਨਾ। ਤੇ ਇੱਦਾਂ ਦੇ ਪ੍ਰੋਗਰਾਮ ਉਲੀਕਣੇ ਬੜੇ ਜ਼ਰੂਰੀ ਨੇ ਸਮਾਜ ਨੂੰ ਵਿਕਸਿਤ ਬਣਾਉਣ ਦੇ ਲਈ ਤੇ ਆਪਣੀ ਮਾਨਸਿਕ, ਜੋ ਮਾਨਸਿਕ ਸ਼ਕਤੀ ਹੈ ਉਹਦੀ ਸੋਚਣ ਸਮਝ ਨੂੰ ਵਧਾਉਣ ਦੇ ਲਈ ਇਹ ਸਾਰੇ ਐਕਸਰਸਾਈਜ਼ ਤਰ੍ਹਾਂ ਦੇ ਪ੍ਰੋਜੈਕਟ ਨੇ ਜਿਹੜੇ ਸਾਨੂੰ ਇੱਕ ਸੇਧ ਦੇਣਗੇ, ਇੱਕ ਵਿਕਸਿਤ ਸਮਾਜ ਵੱਲ ਵਧਣ ਦੇ ਲਈ ਸਾਨੂੰ ਇੱਕ ਕਦਮ ਹੋਏਗਾ ਸਾਡਾ। ਤਾਂ ਐਸੇ ਪ੍ਰੋਜੈਕਟ ਲੈ ਕੇ ਆਉਣੇ ਜ਼ਰੂਰੀ ਹੈ ਜਿਨ੍ਹਾਂ ਦੇ ਕੋਈ ਬਾਹਲੇ ਮੁੱਦਿਆਂ ਤੇ ਇਹੋ ਜਿਹਿਆਂ ਤੇ ਗੱਲ ਨਹੀਂ ਕੀਤੀ ਜਾਂਦੀ ਪੋਲੀਟੀਸ਼ੀਅਨਾਂ ਵੱਲੋਂ। ਤੇ ਇੰਨਾ ਕਹਿੰਦਾ ਮੈਂ ਵੀਡੀਓ ਨੂੰ ਖਤਮ ਕਰਦਾ ਜੀ ਇੱਥੇ, ਤੇ ਤੁਸੀਂ ਆਪਣੀ ਵੋਟ ਤੇ ਸਪੋਰਟ ਮੈਨੂੰ ਜ਼ਰੂਰ ਕਰਿਓ। ਮਾਚਿਸ ਦੀ ਡੱਬੀ EVM ਤੇ ਨੰਬਰ 13 ਤੇ ਮੋਹਰ ਲਾ ਕੇ ਤੁਸੀਂ ਕਾਮਯਾਬ ਕਰਨ ਦੀ ਕੋਸ਼ਿਸ਼ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।